ਘਰ ਦੇ ਹਾਲਾਤ ਠੀਕ ਨਾ ਹੋਣ ਕਾਰਨ ਆਪਣੀ ਸਹੇਲੀ ਦੇ ਕਹਿਣ ਤੇ ਓਮਾਨ ਗਈ ਪੰਜਾਬ ਦੀ ਕੁੜੀ ਨੇ ਦੱਸਿਆ ਕਿ ਇਹ ਉਹਦਾ ਦੂਜਾ ਜਨਮ ਹੈ। ਮਸਕਟ ਓਮਾਨ ਤੋਂ ਵਾਪਸ ਆਈ ਜਲੰਧਰ ਦੀ ਰਹਿਣ ਵਾਲੀ ਇਹ ਕੁੜੀ ਨੇ ਆਪਣੀ ਹੱਡ ਬੀਤੀ ਸੁਣਾਈ ਹੈ। ਉਹਨੇ ਦੱਸਿਆ ਕਿ ਪੰਦਰਾਂ ਜੂਨ ਨੂੰ ਅੰਮ੍ਰਿਤਸਰ ਏਅਰਪੋਰਟ ਤੋਂ ਮੁੰਬਈ ਗਈ ਤੇ ਫਿਰ ਉੱਥੋਂ ਮਸਕਟ, ਪਰ ਉੱਥੋਂ ਹਰ ਰੋਜ਼ ਉਸ ਨਾਲ ਕੁੱਟਮਾਰ ਕੀਤੀ ਜਾਂਦੀ ਸੀ ਤੇ ਖਾਣਾ ਵੀ ਠੀਕ ਨਾਲ ਨਹੀਂ ਮਿਲਦਾ ਸੀ। ਆਪਣੇ ਪਰਿਵਾਰ ਦੇ ਬਾਰੇ ਸੋਚ ਕੇ ਉੱਥੇ ਫਸਣ ਦੇ ਡਰ ਨਾਲ ਲੜਕੀ ਦਿਨ ਬਿਤਾ ਰਹੀ ਸੀ। ਉਹਨੇ ਕਿਹਾ ਕਿ ਮਸਕਟ ਪਹੁੰਚਦੇ ਹੀ ਅਹਿਸਾਸ ਹੋ ਗਿਆ ਕਿ ਉਹ ਬੁਰੀ ਤਰ੍ਹਾਂ ਫਸ ਚੁੱਕੀ ਹੈ ਤੇ ਬੁਰੇ ਹਾਲਾਤਾਂ ਵਿੱਚ ਹੈ। ਪੀੜਿਤਾ ਦੇ ਅਨੁਸਾਰ ਜਿਸ ਦਫ਼ਤਰ ਵਿੱਚ ਉਸ ਨੂੰ ਰੱਖਿਆ ਗਿਆ ਸੀ, ਉੱਥੇ ਦਸ ਤੋਂ ਵੱਧ ਕੁੜੀਆਂ ਵੀ ਸਨ ਜਿਹੜੀਆਂ ਆਪਣੇ ਪਰਿਵਾਰ ਤੋਂ ਦੂਰ ਫਸ ਚੁੱਕੀਆਂ ਸਨ। ਉਸ ਨੇ ਦਾਅਵਾ ਕੀਤਾ ਕਿ ਉੱਥੋਂ ਲੜਕੀਆਂ ਨਾਲ ਬੇਹੱਦ ਜ਼ੁਲਮ ਕੀਤਾ ਜਾਂਦਾ ਸੀ ਤੇ ਉਹਨਾਂ ਨੂੰ ਗਲਤ ਕੰਮ ਕਰਨ ਲਈ ਮਜਬੂਰ ਕੀਤਾ ਜਾਂਦਾ ਸੀ। ਜਿਹੜੀਆਂ ਕੁੜੀਆਂ ਨਹੀਂ ਮੰਨਦੀਆਂ, ਉਹਨਾਂ ਦੇ ਨਾਲ ਬਹੁਤ ਹੀ ਜ਼ਿਆਦਾ ਕੁੱਟਮਾਰ ਕੀਤੀ ਜਾਂਦੀ। ਪੰਜ ਮਹੀਨਿਆਂ ਦਾ ਨਰਕ ਵਾਲਾ ਜ਼ਿੰਦਗੀ ਜੀਣ ਤੋਂ ਬਾਅਦ ਉਹ ਵਾਪਸ ਆਈ ਹੈ। ਉਹਨੇ ਦੱਸਿਆ ਕਿ ਓਮਾਨ ਵਿੱਚ ਮਾਨਵ ਤਸਕਰੀ ਦਾ ਜਾਲ ਬਹੁਤ ਹੀ ਵੱਡਾ ਫੈਲਿਆ ਹੋਇਆ ਹੈ। ਉੱਥੋਂ ਪਹਿਲੇ ਲੜਕੀਆਂ ਨੂੰ ਵੱਡੇ ਵੱਡੇ ਸੁਪਨੇ ਦਿਖਾ ਕੇ ਬੁਲਾਇਆ ਜਾਂਦਾ ਹੈ, ਪਰ ਅਸਲ ਵਿੱਚ ਹਕੀਕਤ ਤਦ ਹੀ ਪਤਾ ਲੱਗਦੀ ਹੈ ਜਦੋਂ ਲੜਕੀ ਦਾ ਵੀਜ਼ਾ ਖਤਮ ਹੋ ਜਾਂਦਾ ਹੈ। ਉਹਨੇ ਦੱਸਿਆ ਕਿ ਏਜੰਟ ਪਹਿਲਾਂ ਕੁੜੀਆਂ ਨੂੰ ਬੁਲਾ ਲੈਂਦੇ ਨੇ ਤੇ ਫਿਰ ਜਾਂ ਤਾਂ ਉਹਨਾਂ ਤੇ ਗਲਤ ਕੰਮ ਕਰਨ ਲਈ ਉਹਨਾਂ ਨੂੰ ਮਜਬੂਰ ਕਰਦੇ ਨੇ ਜਾਂ ਫਿਰ ਹੋਰ ਕੁੜੀਆਂ ਨੂੰ ਮੰਗਵਾਉਣ ਦੀ ਮੰਗ ਕਰਦੇ ਨੇ। ਐਸੀ ਤਰੀਕੇ ਨਾਲ ਲੜਕੀ ਵੀ ਇਹਦਾ ਸ਼ਿਕਾਰ ਬਣੀ। ਪੀੜਿਤਾ ਨੇ ਦੱਸਿਆ ਕਿ ਜਦੋਂ ਕੋਈ ਲੜਕੀ ਏਜੰਟਾਂ ਦੀ ਗੱਲ ਨਹੀਂ ਮੰਨਦੀ ਤਾਂ ਉਸ ਦੀ ਇੰਨੀ ਪਿਟਾਈ ਕੀਤੀ ਜਾਂਦੀ ਹੈ ਕਿ ਉਹ ਅੱਧ ਮਰੀ ਹੋ ਜਾਂਦੀ ਹੈ। ਏਜੰਟ ਕਿਸੇ ਵੀ ਲੜਕੀ ਨਾਲ ਤਰਸ ਨਹੀਂ ਰੱਖਦੇ, ਗਰੀਬ ਲੜਕੀਆਂ ਦੀ ਮਜਬੂਰੀ ਦਾ ਨਾਜਾਇਜ਼ ਫਾਇਦਾ ਚੁੱਕਦੇ ਨੇ ਤੇ ਉਹਨੂੰ ਗਲਤ ਕੰਮ ਕਰਨ ਲਈ ਮਜਬੂਰ ਕਰਦੇ ਨੇ। ਪੀੜਿਤਾ ਦੀ ਮਾਂ ਨੇ ਅਗਸਤ ਮਹੀਨੇ ਵਿੱਚ ਮਾਮਲਾ ਰਾਜ ਸਭਾ ਸਦੱਸਿਆ ਸੰਤ ਬਲਵੀਰ ਸਿੰਘ ਸੀਚੇਵਾਲ ਤੱਕ ਪਹੁੰਚਾਇਆ। ਸੰਤ ਜੀ ਦੇ ਯਤਨਾਂ ਨਾਲ ਲੜਕੀ ਦਾ ਭਾਰਤ ਆਣਾ ਸੰਭਵ ਹੋ ਪਾਇਆ, ਕਿਉਂਕਿ ਉਸ ਤੋਂ ਪਾਸਪੋਰਟ ਤੇ ਮੋਬਾਈਲ ਵੀ ਲੈ ਲਏ ਗਏ ਸਨ। ਸੰਤ ਬਲਵੀਰ ਸਿੰਘ ਸੀਚੇਵਾਲ ਨੇ ਲੋਕਾਂ ਨੂੰ ਅਪੀਲ ਵੀ ਕੀਤੀ ਕਿ ਅਰਬ ਦੇ ਦੇਸ਼ਾਂ ਜਾਣ ਤੋਂ ਪਹਿਲਾਂ ਆਪਣੇ ਵੀਜ਼ੇ ਦੀ ਕਿਸਮ ਚੈੱਕ ਕਰ ਲਓ ਕਿ ਵਹ ਵੀਜ਼ਾ ਵਰਕ ਹੈ ਜਾਂ ਟੂਰਿਸਟ ਹੈ। ਬਹੁਤ ਲੋਕਾਂ ਨੂੰ ਟੂਰਿਸਟ ਵੀਜ਼ਾ ਤੇ ਲੈ ਕੇ ਜਾ ਕੇ ਫਸਾਇਆ ਜਾਂਦਾ ਹੈ।
ਮੈਂ ਛੇਵੇਂ ਮਹੀਨੇ ਦੀ ਪੰਦਰਾਂ ਤਰੀਕ ਨੂੰ ਗਈ ਸੀਗੀ। ਮੇਰੀ ਅੰਮ੍ਰਿਤਸਰ ਤੋਂ ਬੰਬੇ ਦੀ ਸੀਗੀ ਸਟੇ। ਸਟੇ ਤੋਂ ਬਾਅਦ ਆ ਸਿੱਧੀ ਸਟੇ ਬੰਬੇ ਤੋਂ ਸਿੱਧੀ ਮਸਕਟ ਦੀ। ਮਸਕਟ ਤੋਂ ਅਗਾਂਹ ਮੈਂ ਜਦੋਂ ਮਸਕਟ ਉਤਰੀ ਤਾਂ ਮੈਨੂੰ ਟੈਕਸੀ ਵਾਲੇ ਨੇ ਮੇਰੀ ਫੋਟੋ ਦਿਖਾਈ ਮੈਨੂੰ ਫੋਨ 'ਚ। ਮੈਨੂੰ ਕਹਿੰਦੇ ਵੀ ਤੁਹਾਡੇ ਆਫਿਸ ਵਾਲਿਆਂ ਨੇ ਭੇਜੀ ਆ। ਮੈਂ ਉਹਦੇ ਨਾਲ ਬੈਠਦੀ ਨਹੀਂ ਸੀਗੀ। ਮੈਂ ਕਿਹਾ ਵੀ ਮੇਰੀ ਪਹਿਲਾਂ ਮੈਡਮ ਨਾਲ ਗੱਲ ਕਰਵਾ ਦਿਓ, ਹੈ ਨਾ। ਅਤੇ ਮੈਂ ਉਹਨਾਂ ਨੂੰ ਟੈਕਸੀ ਨਾਲ ਬੈਠ ਗਈ। ਮੈਂ ਕਿਹਾ ਚਲੋ ਠੀਕ ਆ, ਮੈਂ ਬੈਠ ਜਾਂਦੀ ਹਾਂ। ਅਤੇ ਉਸ ਤੋਂ ਬਾਅਦ ਸਾਰੀ ਰਾਤ ਮੈਨੂੰ ਲੱਗ ਗਈ ਸੀਗੀ ਮੈਨੂੰ ਉੱਥੋਂ ਤੱਕ ਪਹੁੰਚਦਿਆਂ। ਤਿੰਨ ਵਜੇ ਮੈਨੂੰ ਜਾ ਕੇ ਉਹਨਾਂ ਨੇ ਪਹੁੰਚਾਇਆ ਉੱਥੇ। ਜਦੋਂ ਮੈਂ ਫਿਰ ਉਹਨਾਂ ਨੇ ਜਾਂਦਿਆਂ ਨੇ ਮੇਰਾ ਪਾਸਪੋਰਟ ਪਾਸਪੋਰਟ ਵੀ, ਫੋਨ ਵੀ ਫੜ ਲਿਆ ਸੀਗਾ ਮੇਰਾ।
ਅਤੇ ਉਸ ਤੋਂ ਬਾਅਦ ਸਵੇਰ ਨੂੰ ਮੈਨੂੰ ਆਫਿਸ ਲੈ ਕੇ ਗਏ। ਆਫਿਸ ਤੋਂ ਬਾਅਦ ਮੈਨੂੰ ਕਹਿੰਦੇ ਵੀ ਫੈਮਿਲੀ ਆਊਗੀ, ਤੁਹਾਨੂੰ ਸਿਲੈਕਟ ਕਰਾਂਗੀ ਅਤੇ ਫਿਰ ਤੁਸੀਂ ਆਪਣੀ ਫੈਮਿਲੀ 'ਚ ਕੰਮ ਕਰੋਗੇ। ਮੈਂ ਕਿਹਾ ਠੀਕ ਆ। ਫਿਰ ਮੈਨੂੰ ਹੌਲੀ ਹੌਲੀ ਉੱਥੋਂ ਦੇ ਮਾਹੌਲ ਜਿੱਦਾਂ ਥੋੜ੍ਹਾ ਪਤਾ ਲੱਗਾ ਵੀ ਇੱਥੋਂ ਦਾ ਮਾਹੌਲ ਥੋੜ੍ਹਾ ਖਰਾਬ ਨੇ, ਅਤੇ ਫਿਰ ਮੈਨੂੰ ਹੌਲੀ ਹੌਲੀ ਪਤਾ, ਫਿਰ ਇੱਕ ਫੈਮਿਲੀ 'ਚ ਭੇਜਿਆ ਅਤੇ ਉਹਨਾਂ ਨੇ ਮੈਨੂੰ ਵਾਪਸ ਭੇਜ ਦਿੱਤਾ। ਉਹ ਕਹਿੰਦੇ ਵੀ ਸਾਨੂੰ ਸਮਝ ਨਹੀਂ ਲੱਗਦੀ ਵੀ ਕੰਮ ਸਹੀ ਕਰਦੀ ਆ ਵੀ, ਪਰ ਸਾਨੂੰ ਸਮਝ ਨਹੀਂ ਲੱਗਦੀ। ਫਿਰ ਉਹ ਆਫਿਸ 'ਚ ਛੱਡ ਗਏ। ਦੋ ਤਿੰਨ ਫੈਮਲੀਆਂ ਮੈਂ ਚੇਂਜ ਕੀਤੀਆਂ। ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਮਾਰ ਕੁੱਟ ਕੀਤੀ ਕਿ ਤੂੰ ਵਾਪਸ ਆ ਰਹੀ ਆ। ਮੈਂ ਕਿਹਾ ਮੈਂ ਖੁਦ ਲਈ ਆਪ ਨਹੀਂ ਆ ਰਹੀ, ਕਿਉਂ ਮੈਨੂੰ ਛੱਡ ਕੇ ਜਾ ਰਹੇ ਆ? ਉਹਨਾਂ ਨੇ ਮੇਰੀ ਮਾਰ ਕੁੱਟ ਕੀਤੀ ਜਿੱਦਾਂ ਉੱਥੇ। ਉਸ ਤੋਂ ਬਾਅਦ ਆ ਫਿਰ ਮੈਨੂੰ ਨਾ ਫੈਮਿਲੀ 'ਚ ਇੱਕ 'ਚ ਭੇਜ ਦਿੱਤਾ ਅਤੇ ਮੈਨੇ ਉੱਥੇ ਮੈਨੂੰ ਉਹ ਵੀ ਫੈਮਿਲੀ ਮੈਨੂੰ ਤੰਗ ਪਰੇਸ਼ਾਨ ਬਹੁਤ ਕਰਦੀ ਸੀਗੀ। ਅਤੇ ਉਸ ਤੋਂ ਬਾਅਦ ਫਿਰ ਮੈਨੂੰ ਜਦੋਂ ਮਾਰਿਆ, ਮੈਨੂੰ ਹਫ਼ਤਾ ਇੱਕ ਫੋਨ ਵੀ ਨਹੀਂ ਦਿੱਤਾ ਸੀਗਾ, ਨਾ ਮੇਰੀ ਘਰਦਿਆਂ ਨਾਲ ਗੱਲ ਕਰਵਾਈ ਸੀਗੀ। ਫਿਰ ਮੈਂ ਇਹਨਾਂ ਨੂੰ ਕਿਹਾ ਕਿ ਮੇਰੀ ਘਰਦਿਆਂ ਨਾਲ ਗੱਲ ਕਰਵਾ ਦਿਓ ਕਿ ਮੇਰੀ ਮੰਮਾ ਨਹੀਂ ਠੀਕ ਹੈਗੇ। ਫਿਰ ਬੋਸ ਨੇ ਕਰਵਾਈ ਨਹੀਂ ਸੀਗੀ। ਉੱਥੇ ਮੈਨੂੰ ਉਹਨਾਂ ਦਾ ਖਾਣਾ ਮੀਨਿੰਗ ਥੋੜ੍ਹਾ ਡਿਫਰੈਂਟ ਸੀ, ਚਿਕਨ ਵਗੈਰਾ ਸੀਗਾ ਖਾਂਦੇ ਮੈਨੇ, ਮੈਂ ਉਹ ਖਾਂਦੀ ਨਹੀਂ ਸੀਗੀ ਅਤੇ ਮੈਂ ਪਾਣੀ ਦੇ ਸਿਰ 'ਤੇ ਮੈਨੇ ਆਪਣਾ ਇੱਕ ਮਹੀਨਾ ਐਡਜਸਟ ਕੀਤਾ। ਮੈਨੇ ਮੈਨੂੰ ਉਮੀਦ ਨਹੀਂ ਸੀ ਕਿ ਮੈਂ ਖੁਦ ਲਈ ਇਹ ਵੀ ਕੰਮ ਨਹੀਂ ਸੀ ਕਰਨਾ ਚਾਹੁੰਦੀ ਕਿ ਮੈਂ ਫੈਮਿਲੀ 'ਚੋਂ ਇੱਦਾਂ ਨਿਕਲਾਂਗੀ, ਪਰ ਮੈਨੂੰ ਆਪਣੇ 'ਤੇ ਖੁਦ 'ਤੇ ਯਕੀਨ ਨਹੀਂ ਸੀਗਾ ਕਿ ਮੈਂ ਇਹ ਕੰਮ ਕਰ ਲਵਾਂਗੀ। ਸੀਚੇਵਾਲ ਜੀ ਦੇ ਬਾਬਾ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਮੇਰੀ ਹੈਲਪ ਕੀਤੀ ਕਿ ਮੈਂ ਇੱਥੋਂ ਤੱਕ ਪਹੁੰਚੀ।
ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜੋ ਖਾਸ ਕਰਕੇ ਮਸਕਟ, ਦੁਬਈ ਜਾਂ ਇਹਨਾਂ ਮੁਲਕਾਂ ਦੇ ਵਿੱਚ ਲੜਕੀਆਂ ਨੂੰ ਕੰਮ ਕਰਨ ਵਾਸਤੇ ਭੇਜਦੇ ਆ, ਉਹਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਹੈਗਾ ਉਹ ਉਹ ਫਰਾਡ ਜਿਹੜਾ ਹੈ ਉਹ ਹੁੰਦਾ, ਜਿਹਦਾ ਕਰਕੇ ਮਗਰੋਂ ਮਾਂ ਬਾਪ ਵੀ ਜਿਹੜੇ ਹੈ ਉਹਨਾਂ ਨੂੰ ਵੀ ਤਕਲੀਫ ਹੁੰਦੀ ਆ, ਪਰਿਵਾਰ ਨੂੰ ਵੀ ਅਤੇ ਬੱਚਿਆਂ ਨੂੰ ਵੀ ਜਾ ਕੇ ਤਕਲੀਫ ਹੁੰਦੀ ਆ। ਸੋ ਸਾਡੀ ਹੱਥ ਜੋੜ ਕੇ ਬੇਨਤੀ ਆ, ਆਪਣੀਆਂ ਲੜਕੀਆਂ ਨੂੰ ਇਹਨਾਂ ਮੁਲਕਾਂ ਦੇ ਵਿੱਚ ਨਾ ਭੇਜੋ। ਇਹ ਉੱਥੇ ਜਾ ਕੇ ਇਹਨਾਂ ਦਾ ਨਾਲ ਵਧੀਆ ਬਿਹੇਵ ਨਹੀਂ ਹੁੰਦਾ। ਬਹੁਤ ਮਸਲੇ ਅੱਗੇ ਵੀ ਆ ਚੁੱਕੇ ਆ। ਇਹ ਲੜਕੀ ਵੀ ਜਿਹੜੀ ਹੈ ਜੂਨ ਦੇ ਵਿੱਚ ਗਈ ਸੀ ਅਤੇ ਇਹ ਤੇਰਾਂ ਅਗਸਤ ਨੂੰ ਸਾਡੇ ਕੋਲ ਪਹੁੰਚੇ ਸੀ ਅਤੇ ਪੱਚੀ ਨੂੰ ਇਹਨਾਂ ਦੀ ਵਾਪਸੀ ਹੋ ਗਈ ਸੀ। ਚਲੋ ਮਹਾਰਾਜ ਕਿਰਪਾ ਕਰਨ, ਬੱਚੇ ਆਪਣੇ ਘਰ ਸੁਖੀ ਵਸਣ, ਪਰ ਇਹ ਜਿਸ ਤਰ੍ਹਾਂ ਦੇ ਲਗਾਤਾਰ ਅਸੀਂ ਇਹ ਤਕਰੀਬਨ ਸੌ ਤੋਂ ਉੱਪਰ ਜਿਹੜੀਆਂ ਹੈ ਲੜਕੀਆਂ ਵਾਪਸ ਜਿਹੜਾ ਹੈ ਉਹ ਮੰਗਾ ਚੁੱਕੇ ਹਾਂ, ਜਿਹਦੇ ਨਾਲ ਅਸੀਂ ਧੰਨਵਾਦ ਕਰਦੇ ਹਾਂ ਵਿਦੇਸ਼ ਮੰਤਰਾਲੇ ਦਾ, ਅੰਬੈਸੀ ਦਾ, ਤੇ ਜਿਨ੍ਹਾਂ ਨੇ ਇਸ ਕਾਰਜ ਦੇ ਵਿੱਚ ਸਹਿਯੋਗ ਦਿੱਤਾ। ਸੋ ਅਸੀਂ ਫਿਰ ਦੁਬਾਰਾ ਬੇਨਤੀ ਕਰਦੇ ਹਾਂ ਕਿ ਇਸ ਤਰ੍ਹਾਂ ਬਾਹਰ ਆਪਣੇ ਬੱਚਿਆਂ ਨੂੰ ਨਾ ਭੇਜੋ। ਉੱਥੇ ਇਹ ਬਹੁਤਾ ਇਹ ਹੈ ਕਿ ਜਿਹੜੇ ਉੱਥੇ ਬੱਚੇ ਫਸ ਜਾਂਦੇ ਆ, ਉਹ ਆਪਣੇ ਕਿਸੇ ਰਿਸ਼ਤੇਦਾਰ ਨੂੰ, ਸਾਕ ਸੰਬੰਧੀ ਨੂੰ ਇਹ ਕਹਿ ਕੇ ਵੀ ਤੁਹਾਨੂੰ ਉੱਥੇ ਚੰਗੀਆਂ ਤਨਖਾਹਾਂ ਦਵਾਵਾਂਗੇ, ਤੁਹਾਨੂੰ ਘਰਾਂ 'ਚ ਕੰਮ ਕਰਨ ਨੂੰ ਮਿਲੂਗਾ, ਪਰ ਉੱਥੇ ਇਹ ਸਾਰਾ ਕੁਝ ਹੁੰਦਾ ਨਹੀਂ। ਸੋ ਇਹ ਗਲਤ ਢੰਗ ਦੇ ਨਾਲ ਲੈ ਕੇ ਜਾਂਦੇ ਆ ਤੇ ਗਲਤ ਜਿਹੜੇ ਹੈ ਤਰੀਕੇ ਦੇ ਨਾਲ ਉਹ ਅਰਬ ਮੁਲਕਾਂ ਦੇ ਵਿੱਚ ਇੱਥੇ ਇਹਨਾਂ ਦੇ ਨਾਲ ਮਿਸਬਿਹੇਵ ਹੁੰਦਾ। ਸੋ ਇਹਦੇ ਵਾਸਤੇ ਅਸੀਂ ਬੇਨਤੀ ਕਰਾਂਗੇ ਫਿਰ ਦੁਬਾਰਾ ਕਿ ਬਾਰ-ਬਾਰ ਜਿਹੜਾ ਹੈ ਇਸ ਗੱਲ ਨੂੰ ਅਣਗੌਲ ਕੇ ਅਸੀਂ ਬਾਹਰ ਜਾਂਦੇ ਹਾਂ ਤੇ ਮਗਰੋਂ ਫਸ ਜਾਂਦੇ ਹਾਂ, ਫਿਰ ਬਹੁਤ ਤਕਲੀਫ ਹੁੰਦੀ ਆ। ਇਸ ਵਾਸਤੇ ਅਸੀਂ ਇਹਨਾਂ ਮੁਲਕਾਂ ਦੇ ਵਿੱਚ ਨਾ ਆਪ ਜਾਈਏ ਤੇ ਨਾ ਆਪਣੇ ਬੱਚਿਆਂ ਨੂੰ ਭੇਜੀਏ, ਖਾਸ ਕਰਕੇ ਲੜਕੀਆਂ ਵਾਸਤੇ। ਧੰਨਵਾਦ।